ਜਿਹੜਾ ਯੂ ਐਸ ਕੈਪੀਟਲ ਆ, ਇਹ ਦੁਨੀਆ ਦਾ ਸਭ ਤੋਂ ਸੋਵਰਨ ਦੇਸ਼ ਦਾ ਕੈਪੀਟਲ ਆ। ਦੁਨੀਆ ਦੇ ਜਿਹੜੇ ਵੀ ਡਿਸੀਜਨ ਹੁੰਦੇ ਆ, ਦੁਨੀਆ ਦੇ ਵੱਡੇ ਫੈਸਲੇ ਹੁੰਦੇ ਆ, ਉਹ ਇੱਥੇ ਹੀ ਹੁੰਦੇ ਆ। ਅਮ ਖਾਸ ਤੌਰ ਤੇ ਜਿਸ ਕੌਮ ਨੇ ਸਿੱਖ ਕੌਮ ਦਾ ਘਾਣ ਕੀਤਾ ਵਾ, ਜਿਨ੍ਹਾਂ ਨੇ ਸਿੱਖ ਕੌਮ ਦੀ ਜੈਨੋਸਾਈਡ ਕੀਤੀ ਆ, ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਫੈਸਲਾ ਹਾਲ 'ਚ ਹੋਇਆ, ਉਹ ਇੱਥੋਂ ਹੀ ਹੋ ਕੇ ਗਿਆ ਸੀ। ਇੱਥੇ ਹੀ ਅ, ਦੁਨੀਆ ਦੀ ਸਿਆਸਤ ਕਿੱਦਾਂ ਚੱਲਣੀ ਆ, ਦੁਨੀਆ ਦੀ ਰੀਜਨਲ ਪੋਲਿਟਿਕਸ ਕੀ ਹੋਣੀ ਆ, ਜੰਗਾਂ ਕਿੱਥੇ ਬੰਦ ਹੋਣੀਆਂ ਵਾ, ਉਹਨਾਂ ਸਾਰਿਆਂ ਦੇ ਫੈਸਲੇ ਇਸ ਬਿਲਡਿੰਗ 'ਚ ਹੁੰਦੇ ਆ। ਤੇ ਪ- ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਪੰਜਾਬ 'ਚ ਔਰ ਉਸ ਰੀਜਨ ਜਿਹੜਾ ਕਨਫਲਿਕਟ ਆ, ਉਸ ਸਮੇਂ ਦੇ ਵਿੱਚ ਇਸ ਹਾਊਸ ਦੇ ਵਿੱਚ ਅਰਦਾਸ ਹੋਣੀ, ਯੂਨੀਵਰਸਲ ਪ੍ਰੇਅਰ ਹੋਣੀ, ਇਹ ਸਿੰਬੋਲਿਕਲੀ ਬਹੁਤ ਵੱਡੀ ਗੱਲ ਆ, ਕਿਉਂਕਿ ਇਸ ਵੇਲੇ ਪੰਜਾਬ ਜਿਹੜਾ ਵਾ, ਉੱਥੇ ਦੋਵਾਂ ਪਾਸੇ ਦੋ ਨਿਊਕਲੀਅਰ ਸਟੇਟਸ ਆਪਸ 'ਚ ਲੜ ਰਹੀਆਂ, ਉਹਨਾਂ ਦਾ ਕਨਫਲਿਕਟ ਚੱਲ ਰਿਹਾ। ਪ੍ਰਚਾਰ ਕਰਨ ਵਾਸਤੇ, ਸਿੱਖਾਂ ਨੂੰ ਦਹਿਸ਼ਤਗਰਦ ਕਰਾਰ ਦੇਣ ਵਾਸਤੇ, ਸਾਡੇ ਸ਼ਹੀਦਾਂ ਨੂੰ ਜਿਹੜਾ ਵਾ ਉਹ ਦਹਿਸ਼ਤਗਰਦ ਤੇ ਵੱਖਵਾਦੀ ਅੱਤਵਾਦੀ ਅ, ਕ- ਕਹਿਣ ਦੇ ਉੱਤੇ ਜਿਨ੍ਹਾਂ ਦਾ ਪੂਰਾ ਜ਼ੋਰ ਲੱਗਾ ਵਾ, ਉਹਨਾਂ ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਗਲਿਆਰਿਆਂ 'ਚ ਜਿਹੜੀ ਸਿੱਖਾਂ ਦੀ ਗੱਲ ਹੈ ਉਹ ਨਾ ਹੋਵੇ। ਜਿਸ ਤਰ੍ਹਾਂ ਅਮਰੀਕਨ ਸਿੱਖ ਕਾਕਸ ਦਾ ਬਹੁਤ ਵਿਰੋਧ ਭਾਰਤ ਸਰਕਾਰ ਤੇ ਉਹਦੇ ਟਾਊਟਾਂ ਨੇ ਰੱਜ ਕੇ ਕੀਤਾ ਵਾ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਇਹਨਾਂ ਹਾਊਸਿਸ ਦੇ ਵਿੱਚ ਸਿੱਖਾਂ ਦੀ ਆਪਣੀ ਇੱਕ ਪਛਾਣ ਬਣ ਗਈ ਹੈ। ਤੁਹਾਨੂੰ ਪਤਾ
Punjabi radio U S A, Punjabi T V U S A ਦੇ ਉੱਤੇ ਆਪ ਸਭ ਦਾ ਸਵਾਗਤ ਹੈ। ਕੈਪੀਟਲ ਦੇ ਬਾਹਰੋਂ ਲਗਾਤਾਰ ਕਵਰੇਜ ਚੱਲ ਰਹੀ ਆ। ਜਿਵੇਂ ਆਪਾਂ ਸਭ ਜਾਣਦੇ ਹਾਂ, ਕੱਲ੍ਹ ਨੂੰ ਹਾਊਸ ਦੀ ਫਲੋਰ ਦੇ ਉੱਤੇ ਇੱਥੇ ਪਿੱਛੇ ਕਾਂਗਰਸ ਦੇ ਵਿੱਚ ਅਰਦਾਸ ਹੋਣੀ ਆ, ਫਿਰ ਉਸ ਤੋਂ ਬਾਅਦ ਚ ਰਿਫਲੈਕਸ਼ਨ ਹੋਣੀ ਆ ਉੱਨੀ ਸੌ ਚੁਰਾਸੀ ਦਾ ਜਿਹੜਾ ਸਾਕਾ ਹੋਇਆ ਆ ਉਸ ਬਾਬਤ। ਆਪਣੇ ਨਾਲ ਡਾਕਟਰ ਇਕਤਦਾਰ ਚੀਮਾ ਜੀ ਉਹ ਜੁੜੇ ਨੇ। ਕੱਲ੍ਹ ਦੇ ਪ੍ਰੋਗਰਾਮ ਬਾਰੇ ਤੇ ਓਵਰਆਲ ਜੋ ਚੱਲ ਰਿਹਾ ਆ ਇਸ ਟਾਈਮ, ਉਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਚੀਮਾ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੱਲ੍ਹ ਨੂੰ ਅ, ਇੱਕ ਮਿਸਾਲੀ ਦਿਨ ਆ, ਇੱਕ ਵਾਰੀ ਫੇਰ ਇਹ ਲਗਾਤਾਰ ਕੋਸ਼ਿਸ਼ ਹੋ ਰਹੀ ਆ ਹਾਊਸ ਦੇ ਉੱਤੇ ਜਿਹੜੇ ਅਰਦਾਸ ਹੋਣੀ ਆ। ਸੋ ਆਪਾਂ ਇਸ ਨੂੰ ਕਿਸ ਸੰਦਰਭ ਦੇ ਵਿੱਚ ਦੇਖਦੇ ਹਾਂ, ਇਹ ਤੋਂ ਕੀ ਆਪਾਂ ਜਿਹੜਾ ਲਰਨ ਕਰਦੇ?
ਦੇਖੋ, ਇਹ ਅ, ਜਿਹੜਾ ਯੂ ਐਸ ਕੈਪੀਟਲ ਆ, ਇਹ ਦੁਨੀਆ ਦਾ ਸਭ ਤੋਂ ਸੋਵਰਨ ਦੇਸ਼ ਦਾ ਕੈਪੀਟਲ ਆ। ਦੁਨੀਆ ਦੇ ਜਿਹੜੇ ਵੀ ਡਿਸੀਜਨ ਹੁੰਦੇ ਆ, ਦੁਨੀਆ ਦੇ ਵੱਡੇ ਫੈਸਲੇ ਹੁੰਦੇ ਆ, ਉਹ ਇੱਥੇ ਹੀ ਹੁੰਦੇ ਆ। ਅਮ ਖਾਸ ਤੌਰ ਤੇ ਜਿਸ ਕੌਮ ਨੇ ਸਿੱਖ ਕੌਮ ਦਾ ਘਾਣ ਕੀਤਾ ਵਾ, ਜਿਨ੍ਹਾਂ ਨੇ ਸਿੱਖ ਕੌਮ ਦੀ ਜੈਨੋਸਾਈਡ ਕੀਤੀ ਆ, ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਫੈਸਲਾ ਹਾਲ 'ਚ ਹੋਇਆ, ਉਹ ਇੱਥੋਂ ਹੀ ਹੋ ਕੇ ਗਿਆ ਸੀ। ਇੱਥੇ ਹੀ ਅ, ਦੁਨੀਆ ਦੀ ਸਿਆਸਤ ਕਿੱਦਾਂ ਚੱਲਣੀ ਆ, ਦੁਨੀਆ ਦੀ ਰੀਜਨਲ ਪੋਲਿਟਿਕਸ ਕੀ ਹੋਣੀ ਆ, ਜੰਗਾਂ ਕਿੱਥੇ ਬੰਦ ਹੋਣੀਆਂ ਵਾ, ਉਹਨਾਂ ਸਾਰਿਆਂ ਦੇ ਫੈਸਲੇ ਇਸ ਬਿਲਡਿੰਗ 'ਚ ਹੁੰਦੇ ਆ। ਅ, ਸਿੱਖ ਜਿਹੜੇ ਆ ਉਹ ਦੇਸ਼ ਨਾ ਹੋਣੀ ਕੌਮ ਆ ਅ, ਤੇ ਇੱਥੇ ਲੌਬਿੰਗ ਕਰਦੀ ਹੈ ਦੁਨੀਆ ਦੀਆਂ ਸਟੇਟਸ ਜਿਹੜੇ ਜਿਨ੍ਹਾਂ ਦੇ ਘਰ ਆ। ਸਿੱਖਾਂ ਦੇ ਕੋਲ ਆਪਣਾ ਕੌਮੀ ਘਰ ਨਹੀਂ, ਪਰ ਅ, ਗੁਰੂ ਸਾਹਿਬ ਦੀ ਅ, ਜਿਹੜੀ ਆਪਣੀ ਕਿਰਪਾ ਵਾ, ਅ, ਗੁਰੂ ਦੀ ਕਿਰਪਾ ਸਦਕਾ ਅ, ਗੁਰੂ ਦੇ ਜਿਹੜੇ ਸੇਵਕ ਆ, ਗੁਰੂ ਦੇ ਦਾਸ ਆ, ਉਹ ਇੱਥੇ ਬਹੁਤ ਕੰਮ ਕਰਦੇ ਆ। ਜਿਸ ਤਰ੍ਹਾਂ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ, ਅ, ਸਾਡੀ American Sikh Caucus Committee, East Coast Coordination Committee, ਇਹਨਾਂ ਨੇ ਪਿਛਲੇ ਕਈ ਸਾਲਾਂ ਤੋਂ ਇੱਥੇ ਲੌਬਿੰਗ ਦਾ ਕੰਮ ਕੀਤਾ ਹੈ।
ਜੀ।
ਅ, ਅਮਰੀਕਨ ਸਿੱਖ ਕਾਕਸ ਦੇ ਅੱਜ ਪੰਜਾਹ ਕਾਂਗਰਸਮੈਨ ਨੇ ਦੋਵੇਂ ਪਾਸੇ ਹੀ, ਅ, ਜਿਹੜੇ ਡੈਮੋਕ੍ਰੈਟਸ ਵੀ ਔਰ ਰਿਪਬਲਿਕਨ ਵੀ। ਤੇ ਪਹਿਲਾਂ ਵੀ ਤੁਹਾਨੂੰ ਪਤਾ ਅਰਦਾਸ ਤਾਂ ਪਹਿਲਾਂ ਵੀ ਹੋਈ, ਪਰ ਜਿਹੜਾ ਇਸ ਵੇਲੇ ਪ- ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਪੰਜਾਬ 'ਚ ਔਰ ਉਸ ਰੀਜਨ ਜਿਹੜਾ ਕਨਫਲਿਕਟ ਹੈ, ਉਸ ਸਮੇਂ ਦੇ ਵਿੱਚ ਇਸ ਹਾਊਸ ਦੇ ਵਿੱਚ ਅਰਦਾਸ ਹੋਣੀ, ਯੂਨੀਵਰਸਲ ਪ੍ਰੇਅਰ ਹੋਣੀ, ਇਹ ਸਿੰਬੋਲਿਕਲੀ ਬਹੁਤ ਵੱਡੀ ਗੱਲ ਆ, ਕਿਉਂਕਿ ਇਸ ਵੇਲੇ ਪੰਜਾਬ ਜਿਹੜਾ ਵਾ ਉੱਥੇ ਦੋਵਾਂ ਪਾਸੇ ਦੋ ਨਿਊਕਲੀਅਰ ਸਟੇਟਸ ਆਪਸ 'ਚ ਲੜ ਰਹੀਆਂ, ਉਹਨਾਂ ਦਾ ਕਨਫਲਿਕਟ ਚੱਲ ਰਿਹਾ। ਉਸ ਸਮੇਂ ਪੰਜਾਬੀਆਂ ਦਾ, ਸਿੱਖਾਂ ਦਾ ਇੱਥੇ ਅ, ਦੁਨੀਆ ਦੇ ਸਭ ਤੋਂ ਵੱਡੇ ਪਾਰਲੀਮੈਂਟ ਦੇ ਵਿੱਚ ਅਰਦਾਸ ਕਰਨਾ, ਔਰ ਉਸ ਮੌਕੇ ਤੇ ਜਿਸ ਵੇਲੇ ਸਾਨੂੰ ਆਪਣੇ ਚੁਰਾਸੀ ਦੇ ਘੱਲੂਘਾਰੇ ਦੀ, ਦਰਬਾਰ ਸਾਹਿਬ ਤੇ ਹਮਲੇ ਦੀ, ਸਿੱਖ ਜੈਨੋਸਾਈਡ ਦੀ ਯਾਦ ਵੀ ਆਉਂਦੀ ਹੈ, ਉਸ ਸਮੇਂ ਉਹਨਾਂ ਸ਼ਹੀਦਾਂ ਦਾ ਇੱਥੇ ਮੈਂਸ਼ਨ ਹੋਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹ ਸਟੇਟ ਜਿਹਨੇ ਇਕਤਾਲੀ ਸਾਲ ਲਾਏ ਆ ਸਿੱਖਾਂ ਦਾ ਭੰਡੀ ਪ੍ਰਚਾਰ ਕਰਨ ਵਾਸਤੇ, ਸਿੱਖਾਂ ਨੂੰ ਦਹਿਸ਼ਤਗਰਦ ਕਰਾਰ ਦੇਣ ਵਾਸਤੇ, ਸਾਡੇ ਸ਼ਹੀਦਾਂ ਨੂੰ ਜਿਹੜਾ ਵਾ ਉਹ ਦਹਿਸ਼ਤਗਰਦ ਤੇ ਵੱਖਵਾਦੀ ਅੱਤਵਾਦੀ ਅ, ਕ- ਕਹਿਣ ਦੇ ਉੱਤੇ ਜਿਨ੍ਹਾਂ ਦਾ ਪੂਰਾ ਜ਼ੋਰ ਲੱਗਾ ਵਾ, ਉਹਨਾਂ ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਗਲਿਆਰਿਆਂ 'ਚ ਜਿਹੜੀ ਸਿੱਖਾਂ ਦੀ ਗੱਲ ਹੈ ਉਹ ਨਾ ਹੋਵੇ। ਜਿਸ ਤਰ੍ਹਾਂ ਅਮਰੀਕਨ ਸਿੱਖ ਕਾਕਸ ਦਾ ਬਹੁਤ ਵਿਰੋਧ ਭਾਰਤ ਸਰਕਾਰ ਤੇ ਉਹਦੇ ਟਾਊਟਾਂ ਨੇ ਰੱਜ ਕੇ ਕੀਤਾ ਵਾ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਇਹਨਾਂ ਹਾਊਸਿਸ ਦੇ ਵਿੱਚ ਸਿੱਖਾਂ ਦੀ ਆਪਣੀ ਇੱਕ ਪਛਾਣ ਬਣ ਗਈ ਆ। ਤੁਹਾਨੂੰ ਪਤਾ ਜਦੋਂ ਅਮਰੀਕਨ ਸਿੱਖ ਕਾਕਸ ਬਣਿਆ ਸੀ ਤੇ ਨਿਰੂਪਮਾ ਰਾਓ ਉਸ ਵੇਲੇ ਐਮਬੈਸੀਡਰ ਸੀ, ਉਹਨੇ ਰੱਜ ਕੇ ਸਿੱਖ ਕਾਕਸ ਦੀ ਮੁਖਾਲਫਤ ਕੀਤੀ ਸੀ।
ਜੀ। ਬਿਲਕੁਲ
ਕੱਲ ਤੱਕ ਇੰਡੀਆ ਕਹਿੰਦਾ ਸੀ ਵੀ ਸ- ਅ, ਜਦੋਂ ਇੰਡੀਅਨ ਕਾਕਸ ਹੈਗਾ ਤੇ ਸਿੱਖ ਜਿਹੜੇ ਆ ਇਹਨਾਂ ਨੂੰ ਵੱਖਰੇ ਕਾਕਸ ਦੀ ਕੀ ਲੋੜ ਹੈ। ਇਹ ਹੋਰ ਗੱਲ ਆ ਕਿ ਅੱਜ ਭਾਰਤ ਮੂਲ ਦੇ ਕਾਂਗਰਸਮੈਨਾਂ ਨੇ ਇੱਥੇ ਸ- ਹਿੰਦੂ ਕਾਕਸ ਜਿਹੜਾ ਵਾ ਬਣਾ ਲਿਆ ਸਿੱਖ ਕਾਕਸ ਦੇ ਦਸ ਸਾਲ ਪੂਰੇ ਹੋਣ ਦੇ ਉੱਤੇ। ਸੋ ਇਸ ਮੌਕੇ ਤੇ ਇੱਥੇ ਅਰਦਾਸ ਹੋਣੀ, ਮੈਂ ਉਹਨਾਂ ਸਾਰਿਆਂ ਅ, ਆਪਣੇ ਬੰਦਿਆਂ ਦਾ ਜਿਹੜੇ ਇਹਦੇ ਚ ਇਨਵੋਲਵ, ਖਾਸ ਤੌਰ ਤੇ ਡਾਕਟਰ ਪ੍ਰਿਤਪਾਲ ਸਿੰਘ, ਅ, ਭਾਈ ਹਰਜਿੰਦਰ ਸਿੰਘ, ਭਾਈ ਰਾਜ ਸਿੰਘ, ਅ, ਇਹ ਸਾਰੇ ਸਾਡੇ ਉਹ ਮਿੱਤਰ ਨੇ ਜਿਹੜੇ ਦਿਨ ਤੇ ਰਾਤ ਇੱਕ ਕਰਕੇ ਕਾਂਗਰਸਮੈਨਾਂ ਨਾਲ ਲੌਬਿੰਗ ਕਰਦੇ ਨੇ। ਚਲੋ ਜੋ ਕੁਛ ਮੇਰੇ ਕੋਲੋਂ ਵੀ ਛੋਟਾ ਮੋਟਾ ਅ, ਹਿੱਸਾ ਪਾਣ ਹੁੰਦਾ ਮੈਂ ਵੀ ਕਰਨਾ ਵਾ।
ਜੀ
ਤੇ ਇਸ ਵਾਸਤੇ ਇਹ ਬਹੁਤ ਵੱਡਾ ਅ, ਉਦਮ ਉਪਰਾਲਾ ਹੋ ਰਿਹਾ ਹੈ ਔਰ ਇਸ ਸਮੇਂ ਦਾ ਹੋਣਾ ਬਹੁਤ ਜ਼ਰੂਰੀ, ਖਾਸ ਤੌਰ ਤੇ ਜਿਹਨੂੰ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜ਼ਮਾਨਾ ਵਾ। ਅ, ਭਾਈ ਹਰਦੀਪ ਸਿੰਘ ਜੀ ਨਿੱਜਰ ਦੀ ਸ਼ਹੀਦੀ ਹੋਵੇ, ਅ, ਭਾਈ ਖੰਡੇ ਦੀ ਸ਼ਹੀਦੀ ਹੋਵੇ, ਜਾਂ ਪਾਕਿਸਤਾਨ ਦੇ ਵਿੱਚ ਸਾਡੇ ਸਿੱਖ ਕੌਮ ਦੇ ਜਰਨੈਲ ਭਾਈ ਅ, ਪਰਮਜੀਤ ਸਿੰਘ ਜੀ ਪੰਜਵੜ ਦੀ ਸ਼ਹੀਦੀ ਹੋਵੇ। ਅ, ਉਹਦੇ ਬਾਅਦ ਇੱਥੇ ਅਸਾਂ ਮੁਸਲਸਲ ਲੌਬਿੰਗ ਕੀਤੀ ਆ ਕਾਂਗਰਸ 'ਚ ਵੀ ਇਹਨੂੰ ਠੱਲ ਪਾਉਣ ਲਈ ਕਾਨੂੰਨ ਸਾਜ਼ੀ ਕੀਤੀ ਜਾਏ।
ਜੀ
ਅ, ਉਹਦੇ ਉੱਤੇ ਇਸ ਵੇਲੇ ਅ, ਕਾਂਗਰਸ ਦੇ ਵਿੱਚ ਬਹੁਤ ਸਾਰੇ ਕਾਨੂੰਨ ਦੇ ਮਤੇ ਜਿਹੜੇ ਆ ਔਰ ਉਹਦੇ ਮਸਵਦੇ ਅ, ਜਿਹੜੇ ਆ ਉਹ ਮੌਜੂਦ ਨੇ। ਅ, ਪਿਛਲੇ ਸਾਲ ਕਿਉਂਕਿ ਕਾਂਗਰਸ ਦੇ ਇਲੈਕਸ਼ਨ ਹੋਏ ਤੇ ਫਿਰ ਤੁਹਾਨੂੰ ਪਤਾ ਜਦੋਂ ਨਵਾਂ ਨਵੀਂ ਕਾਂਗਰਸ ਆਉਂਦੀ ਆ, ਐਸ ਹੁਣ ਕਾਂਗਰਸ ਨ- ਨਵੇਂ ਕਾਂਗਰਸਮੈਨ ਵੀ ਆਏ, ਔਰ ਦੂਸਰਾ ਇਹ ਹੈ ਇੱਥੇ ਲੈਜਿਸਲੇਟਿਵ ਪ੍ਰੋਸੈਸ ਜਿਹੜਾ ਥੋੜਾ ਕੰਪਲਿਕੇਟਿਡ ਹੈ ਕਾਂਗਰਸ ਦੇ ਵਿੱਚ।
ਉਪਰਾਲੇ ਹੋਣਗੇ। ਹਾਂਜੀ।
ਜਦੋਂ ਇੱਕ ਕਾਂਗਰਸ ਦੀ ਮਿਆਦ ਮੁੱਕ ਜਾਂਦੀ ਆ, ਨਵੇਂ ਇਲੈਕਸ਼ਨ ਹੋ ਜਾਂਦੇ ਤੇ ਪੁਰਾਣੀ ਜਿਹੜੀ ਕਾਨੂੰਨ ਸਾਜ਼ੀ ਉੱਥੇ ਹੀ ਰਹਿ ਜਾਂਦੀ ਆ। ਸੋ ਅਸੀਂ ਫਿਰ ਹੁਣ ਨਵੇਂ ਸਿਰੇ ਤੋਂ ਸਾਨੂੰ ਯਤਨ ਕਰਨਾ ਪੈਂਦਾ। ਬਹੁਤ ਸਾਰੇ ਜਿਹੜੇ ਸਾਡੇ ਨਦਾਨ ਦੋਸਤ ਨੇ ਜਿਨ੍ਹਾਂ ਨੂੰ ਪਤਾ ਨਹੀਂ ਕਿ ਇਹਨਾਂ ਗਲਿਆਰਿਆਂ ਦੇ ਵਿੱਚ ਕੰਮ ਕਰਨਾ ਕਿੱਡਾ ਔਖਾ ਵਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਤੁਹਾਨੂੰ ਕਈ ਵਾਰੀ ਫਿਰ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ। ਸੋ ਅਸੀਂ ਅ, ਜਿਹੜਾ ਅ, ਪਹਿਲਾਂ ਇੰਨਾ ਉਦਮ ਉਪਰਾਲਾ ਹੋਇਆ ਵੀ ਇੱਥੇ ਲੈਜਿਸਲੇਸ਼ਨ ਆਵੇ, ਇੱਥੋਂ ਗੱਲ ਚੱਲੇ। ਅ, ਹਾਲ 'ਚ ਹੀ ਅ, ਜਿਹੜਾ ਵਾ ਇੱਥੇ ਦੀ ਬਹੁਤ ਵੱਡੀ ਸਨਮੋਰ ਸੰਸਥਾ ਵਾ ਅਮਰੀਕਾ ਦੀ, ਜਿਹੜੀ ਉੱਨੀ ਸੌ ਇਕਤਾਲੀ ਤੋਂ ਕੰਮ ਕਰਦੀ ਆਈ ਆ, ਫਰੀਡਮ ਹਾਊਸ, ਜਿਹੜਾ ਇੱਥੇ ਦੇ ਕਾਂਗਰਸਮੈਨਾਂ ਦੀ ਟ੍ਰੇਨਿੰਗ ਵੀ ਕਰਾਉਂਦੇ ਆ ਔਰ ਇੱਥੇ ਜਿਹੜੀ ਵੀ ਕਾਨੂੰਨ ਸਾਜ਼ੀ ਹੁੰਦੀ ਆ ਉਹਦੇ ਵਿੱਚ ਉਹ ਲੀਡ ਲੈਂਦੇ ਆ।
ਹਾਂਜੀ।
ਗੁਰੂ ਸਾਹਿਬ ਦੀ ਕਿਰਪਾ ਸਦਕਾ ਪਿਛਲੇ ਦੋ ਸਾਲਾਂ ਤੋਂ ਮੈਂ ਉਹਨਾਂ ਦੇ ਕੋਆਰਡੀਨੇਸ਼ਨ ਗਰੁੱਪ ਹੈ ਜਿਹੜਾ ਐਕਸਪਰਟਸ ਦਾ, ਉਹਦੇ ਤੇ ਆ।
ਹੂੰ
ਉਹਨਾਂ ਨੇ ਹਾਲ ਹੀ 'ਚ ਕੈਨੇਡਾ ਦੇ ਉੱਤੇ ਇੱਕ ਰਿਪੋਰਟ ਕੀਤੀ ਆ ਟਰਾਂਸਨੈਸ਼ਨਲ ਰਿਪਰੈਸ਼ਨ, ਜਿਹਦੇ 'ਚ ਉਹਨਾਂ ਨੇ ਭਾਰਤ ਦੇ ਵੱਲੋਂ ਜੋ ਭਾਈ ਹਰਦੀਪ ਸਿੰਘ ਜੀ ਨਿੱਜਰ ਦਾ ਜਿਹੜਾ ਕੇਸ ਆ, ਉਹਦੇ ਉਹਦੇ ਉੱਤੇ ਪ੍ਰੋਪਰਲੀ ਉਹਨੂੰ ਮੈਂਸ਼ਨ ਕੀਤਾ।
ਜੀ
ਇਸੇ ਤਰ੍ਹਾਂ ਹੀ ਹੁਣ ਜਿਸ ਤਰ੍ਹਾਂ ਕੱਲ੍ਹ ਹੀ ਮੈਂ ਦੇਖਿਆ ਕਿ ਆਸਟ੍ਰੇਲੀਆ ਦੇ ਵਿੱਚ ਖਬਰ ਆਈ ਆ ਕਿ ਰਾਜਨਾਥ ਸਿੰਘ ਆਸਟ੍ਰੇਲੀਆ ਆਪਣੇ ਕਾਊਂਟਰ ਪਾਰਟ ਨੂੰ ਕਹਿ ਰਿਹਾ ਕਿ ਉੱਥੇ ਖਾਲਿਸਤਾਨੀਆਂ ਨੂੰ ਠੱਲ ਪਾਈ ਜਾਏ।
ਹੂੰ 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 ਹੂੰ
ਮੇਰਾ ਨਵੰਬਰ 'ਚ ਵੀ ਅਸੀਂ ਆਸਟ੍ਰੇਲੀਅਨ ਪਾਰਲੀਮੈਂਟ 'ਚ ਵੀ ਇੱਦਾਂ ਜਿਹੜਾ ਵਾ ਆਸਟ੍ਰੇਲੀਅਨ ਸਿੱਖ ਸੰਗਤ ਦੇ ਨਾਲ ਰਲ ਕੇ ਉੱਥੇ ਬਹੁਤ ਵੱਡਾ ਸਮਾਗਮ ਕੀਤਾ ਸੀਗਾ, ਜਿਹਦੇ 'ਚ ਅਸਾਂ ਚਾਲੀ ਸਾਲਾ ਜੋ ਸਿੱਖ ਜੈਨੋਸਾਈਡ ਹੈ ਉਹਨੂੰ ਯਾਦ ਕੀਤਾ ਸੀਗਾ।
ਹੂੰ ਹੂੰ
ਉਸੇ ਸਮੇਂ ਹੀ ਇੱਥੇ ਹਾਊਸ ਦੇ ਵਿੱਚ ਸਿੱਖ ਜੈਨੋਸਾਈਡ ਦੇ ਉੱਤੇ ਅਮਰੀਕਨ ਸਿੱਖ ਕਾਕਸ ਨੇ ਰੈਜ਼ੋਲੂਸ਼ਨ ਜਿਹੜੇ ਇਹਦੇ ਲਿਆਂਦੀ ਸੀਗੀ।
ਲਿਆਂਦੇ ਸੀ। ਹੂੰ
ਉਧਰ ਆਸਟ੍ਰੇਲੀਅਨ ਪਾਰਲੀਮੈਂਟ 'ਚ ਉੱਥੇ ਪ੍ਰੋਪਰ ਸੈਸ਼ਨ ਹੋਇਆ।
ਹੂੰ
ਮੈਂ ਹੁਣੇ ਫੇਰ ਆਸਟ੍ਰੇਲੀਆ ਵੀ ਗਿਆ ਸੀ, ਉੱਥੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਵੀ ਸਿਮਿਲਰ ਲੈਜਿਸਲੇਸ਼ਨ ਲਿਆਈ ਜਾਵੇ।
ਹੂੰ
ਔਰ ਫਰੀਡਮ ਹਾਊਸ ਨੂੰ ਮੈਂ ਬੇਨਤੀ ਕੀਤੀ, ਅੱਜ ਮੇਰੀ ਉੱਥੇ ਉਹਨਾਂ ਨਾਲ ਮੀਟਿੰਗ ਵੀ ਸੀਗੀ, ਕਿ ਜਿਸ ਤਰ੍ਹਾਂ ਉਹਨਾਂ ਨੇ ਕੈਨੇਡਾ ਤੇ ਇੱਕ ਰਿਪੋਰਟ ਕੀਤੀ ਹੈ, ਇੱਦਾਂ ਹੀ ਆਸਟ੍ਰੇਲੀਆ ਦੇ ਉੱਤੇ ਵੀ ਇੱਕ ਰਿਪੋਰਟ ਕਰਨ, ਕਿਉਂਕਿ ਜੋ ਕੁਛ ਅਮਰੀਕਾ 'ਚ ਹੁੰਦਾ, ਜੋ ਇੱਥੇ ਦੀ ਸਿਆਸਤ ਹੁੰਦੀ, ਉਹ ਪੂਰੀ ਦੁਨੀਆ ਦੀ ਸਿਆਸਤ ਤੇ ਪ੍ਰਭਾਵ ਪਾਉਂਦੀ ਹੈ।
ਠੀਕ ਹੈ। California ਦੇ ਵਿੱਚ ਜਦੋਂ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਸੈਨੇਟ 'ਚ ਹੁਣ ਪਾਸ ਹੁੰਦਾ ਆ, ਹਿੰਦੂ ਅਮਰੀਕਨ ਫਾਊਂਡੇਸ਼ਨ ਫਾਰਾ ਦੇ ਅੰਡਰ ਉਸ ਦੇ ਉੱਤੇ ਜਿਹੜੀ ਇੱਕ ਹੁਣ ਚਿੱਠੀ ਲਿਖੀ ਜਾਂਦੀ ਆ ਵੀ ਉਹ ਇੰਡੀਅਨ ਸਰਕਾਰ ਦੇ ਏਜੰਟ ਦੇ ਤੌਰ ਦੇ ਉੱਤੇ ਕੰਮ ਕਰ ਰਹੀ ਆ।
ਜੀ ਹਾਂਜੀ ਜੀ ਹਾਂਜੀ
ਕਾਫੀ ਡਿਪਲੋਮੈਟਿਕ ਘਮਾਸਾਨ ਜਿਹੜਾ ਉਹ ਚੱਲ ਰਿਹਾ ਹੈ।
ਬਿਲਕੁਲ ਚੱਲ ਰਿਹਾ। ਦੇਖੋ ਜੀ, ਇੰਡੀਅਨ ਸਰਕਾਰ ਨੇ ਦੀਆਂ ਜਿਹੜੀਆਂ ਫਾਊਂਡੇਸ਼ਨਾਂ ਵਾ ਜਾਂ ਸੰਸਥਾਵਾਂ, ਜਿਹੜੇ ਉਹਨਾਂ ਦੇ ਸਟੂਜੀਜ਼ ਆ, ਜਿਨ੍ਹਾਂ ਤੇ ਉਹ ਕਿੰਨੇ ਹੀ ਮਿਲੀਅਨ ਡਾਲਰ ਖਰਚਦੇ ਆ, ਉਹਨਾਂ ਦੀ ਫੰਡਿੰਗ ਕਰਦੇ ਆ, ਉਹ ਇਸ ਵਾਸਤੇ ਹੀ ਆ ਕਿ ਸਾਡੇ ਜਿਹੜੇ ਉੱਦਮ ਉਪਰਾਲੇ ਆ, ਅਸੀਂ ਤੇ ਸਾਡਾ ਸਾਡਾ ਤੇ ਗੁਰੂ ਤੇ ਹੀ ਆਸ ਆਸਰਾ ਆ।
ਹਾਂਜੀ, ਆਸਰਾ ਆ, ਬਿਲਕੁਲ।
ਆ ਹੁਣ ਤੁਹਾਡੇ ਸਾਹਮਣੇ ਮੈਂ ਅੱਜ ਇੱਥੇ ਇੰਨਾ ਗਰਮੀ ਆ ਤੇ ਪਤਾ ਨਹੀਂ ਕਿੱਥੇ ਕਿੱਥੇ ਫਿਰ ਕੇ ਆਇਆ, ਹੁਣ ਤੁਹਾਡੇ ਸਾਹਮਣੇ ਇੱਥੇ ਪਸੀਨਾ ਵਗਦਾ ਸੀ।
ਹੂੰ ਹੂੰ
ਨਾ ਸਾਡੇ ਕੋਲ ਕੋਈ ਲੈਮੋਜ਼ੀਨ ਗੱਡੀਆਂ ਨਾ ਕੁਛ ਆ, ਸਿਰਫ ਇਹ ਆ ਕਿ ਗੁਰੂ ਸਾਹਿਬ ਨੇ ਜੋ ਦਾ ਜਿਹੜਾ ਹੁਕਮ ਹੈ ਨਾ ਵੀ ਇਸ ਪੰਥਵਾਦ ਦੀ ਸੇਵਾ, ਉਹ ਲੈ ਕੇ ਟੁਰੇ ਹੋਏ।
ਹੂੰ ਹੂੰ
ਹੁਣ ਦੇਖੋ, ਜਿਸ ਤਰ੍ਹਾਂ ਤੁਸੀਂ ਹਿੰਦੂ ਅਮਰੀਕਨ ਫਾਊਂਡੇਸ਼ਨ ਦੀ ਗੱਲ ਕੀਤੀ ਆ, ਉਹ ਹਮੇਸ਼ਾ ਹੀ ਵਿਰੋਧ ਕਰਦੇ ਆਏ ਆ।
ਹੂੰ
ਔਰ ਤੁਹਾਨੂੰ ਪਤਾ ਕਿ ਦੋ ਹਜ਼ਾਰ ਸੋਲਾਂ 'ਚ ਜਦੋਂ ਪਹਿਲੀ ਟਰੰਪ ਐਡਮਿਨਿਸਟ੍ਰੇਸ਼ਨ ਆਈ ਸੀਗੀ, ਉਦੋਂ United States Commission on International Religious Freedom ਨੇ ਮੇਰੀ ਰਿਪੋਰਟ ਛਾਪੀ ਸੀ, ਜਿਹੜੀ ਪਹਿਲੀ ਰਿਪੋਰਟ ਸੀ ਯੂਸਰਫ ਵੱਲੋਂ ਐਕਸਕਲੂਸਿਵਲੀ ਔਨ ਇੰਡੀਆ, ਜਿਹੜੀ ਸੀ Constitutional and Legal Challenges Faced by the Minorities in India।
ਹੂੰ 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 ਜੀ ਹੂੰ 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 ਹੂੰ
ਉਸ ਵੇਲੇ ਵੀ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਉਹਦਾ ਬਹੁਤ ਵਿਰੋਧ ਕੀਤਾ, ਮੈਨੂੰ ਟੈਰਰਿਸਟ ਸਿੰਪਥਾਈਜ਼ਰ ਕਿਹਾ।
ਹੂੰ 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 ਹੂੰ
ਇੱਥੇ ਇੰਡੀਅਨ ਕਾਕਸ ਨੇ ਜਿਹੜਾ ਵਾ ਉਹ ਇੱਕ ਚਿੱਠੀ ਲਿਖੀ ਸਾਰੇ ਕਾਂਗਰਸਮੈਨਾਂ ਨੂੰ ਕਿ ਇਹ ਤਾਂ ਜੀ ਖਾਲਿਸਤਾਨੀਆਂ ਦਾ ਸਪੋਰਟਰ ਹੈਗਾ, ਇਹ ਟੈਰਰਿਸਟ ਸਿੰਪਥਾਈਜ਼ਰ ਹੈ, ਇਹਦੀ ਰਿਪੋਰਟ ਜਿਹੜੀ ਆ ਉਹਨੂੰ ਰੱਦ ਕੀਤਾ ਜਾਏ।
ਜੀ
ਇੰਡੀਆ ਦੇ ਜਿਹੜਾ ਫੋਰਨ ਆਫਿਸ ਆ, ਉਹਨੇ ਪ੍ਰੈਸ ਕਾਨਫਰੰਸ ਦਿੱਲੀ 'ਚ ਕਰਕੇ ਉਹਨੂੰ ਕੰਡੈਮ ਕੀਤਾ। ਪਰ ਅਸੀਂ ਆਪਣਾ ਯਤਨ ਕਰਦੇ ਆ ਰਹੇ ਹਾਂ। ਫਿਰ ਤੁਸੀਂ ਇਹ ਦੇਖਿਆ ਕਿ ਲੌਬਿੰਗ ਦੀ ਇੰਨੀ ਜ਼ਰੂਰਤ ਆ ਕਿ ਜਿਸ ਵੇਲੇ California ਦੀ ਤੁਸੀਂ ਗੱਲ ਕੀਤੀ, ਪਿਛਲੇ ਸਾਲ California 'ਚ ਕਾਸਟ ਲੈਜਿਸਲੇਸ਼ਨ ਦੇ ਉੱਤੇ, ਕਿਉਂਕਿ ਜੋ ਕੁਛ ਇਹ ਜ਼ਾਤ ਪਾਤ 'ਚ ਵੰਡਿਆ ਹੋਇਆ ਹਿੰਦੂ ਮੁਆਸ਼ਰਾ ਆ, ਉਹ ਕੁਛ ਇਹ ਅਮਰੀਕਾ 'ਚ ਵੀ ਲਿਆ ਰਹੇ ਆ।
ਹੂੰ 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 ਲਿਆ ਰਿਹਾ।
ਉਹਨੂੰ ਠੱਲ ਪਾਉਣ ਲਈ California ਦੀ ਸਟੇਟ ਅਸੈਂਬਲੀ ਦੇ ਵਿੱਚ ਜਿਹੜਾ ਵਾ ਕਾਨੂੰਨ ਦਾ ਮਸਵਦਾ ਲਿਆਇਆ ਗਿਆ ਕਾਸਟ ਲੈਜਿਸਲੇਸ਼ਨ ਤੇ, ਜਿਹੜਾ ਪਾਸ ਹੋਇਆ ਯੂਨੈਨਿਮਸਲੀ, ਪਰ ਇੰਡੀਅਨ ਸਰਕਾਰ ਤੇ ਉਹਨਾਂ ਦੇ ਏਜੰਟਾਂ ਨੇ ਰੱਜ ਕੇ ਪੈਸਾ ਖਰਚ ਕਰਕੇ California ਦੇ ਗਵਰਨਰ ਨੂੰ ਕਹਿ ਕੇ ਉਹਨੂੰ ਵੀਟੋ ਕਰਾ ਦਿੱਤਾ ਔਰ ਉਹ ਉਹਨੂੰ ਉਹਨੇ ਪਾਸ ਨਹੀਂ ਹੋਇਆ।
ਪਾਸ। ਹੂੰ ਵੀਟੋ ਕਰਾ। ਤੁਹਾਨੂੰ ਇਹ ਡਰ ਹੈ ਇਸ ਵਾਰ ਜਿਹੜਾ ਟੀ ਐਨ ਆਰ ਦਾ ਬਿੱਲ ਆ, ਉਹ ਵੀ ਇਦਾਂ ਹੋ ਸਕਦਾ?
ਟੀ ਐਨ ਆਰ ਦੇ ਬਿੱਲ ਤੇ ਤੁਹਾਨੂੰ ਪਤਾ ਪਿਛਲੇ ਸਮੇਂ ਵੀ ਕਾਫੀ ਕਿੰਤੂ ਪਰੰਤੂ ਹੋਈ ਆ, ਔਰ ਖਾਸ ਤੌਰ ਤੇ ਕਿਉਂਕਿ ਮੈਂ ਦੇਖਦਾ ਵਾਂ ਸਾਰੀ ਜਿਹੜੀ ਇੱਥੇ ਹਾਊਸ 'ਚ ਲੈਜਿਸਲੇਸ਼ਨ ਚੱਲ ਰਹੀ ਆ ਉਹ ਵੀ ਤੇ ਜਿਹੜੀ California ਚੱਲ ਰਹੀ ਆ, California ਹੈ ਤਾਂ ਉਹ ਸਟੇਟ ਅਸੈਂਬਲੀ ਆ, ਪਰ ਜਿਹੜਾ ਉੱਥੇ ਦਾ ਜਿਹੜਾ ਲੈਜਿਸਲੇਸ਼ਨ ਦਾ ਮਤਾ ਆ, ਜਿਹੜੀ ਹਾਊਸ ਦੇ ਵਿੱਚ ਇਸ ਵੇਲੇ ਜਿਹੜੀ ਲੈਜਿਸਲੇਸ਼ਨ ਹੋ ਰਹੀ ਆ ਉਸ ਤੋਂ ਜ਼ਿਆਦਾ ਇਫੈਕਟਿਵ ਆ।
ਹੂੰ ਹੂੰ ਹੂੰ
ਉਹ ਤੋਂ ਇਹਨਾਂ ਨੇ ਇਹ ਵੀ ਡਰ ਆ ਕਿ ਜਿਹੜੀ California ਦੀ ਲੈਜਿਸਲੇਸ਼ਨ ਆ, ਜੇ ਕੱਲ੍ਹ ਉਹਨੂੰ ਹੀ ਆਧਾਰ ਮੁੱਖ ਆਧਾਰ ਬਣਾ ਕੇ ਇੱਥੇ ਲੈਜਿਸਲੇਸ਼ਨ ਉਸ ਤਰ੍ਹਾਂ ਦੀ ਆਈ ਤੇ ਉਹਨਾਂ ਲਈ ਬੜਾ ਔਖਾ ਔਖਾ ਹੋ ਜਾਏਗਾ, ਕਿਉਂਕਿ ਇਸ ਵੇਲੇ ਜਿਹੜਾ ਦੋ ਤਿੰਨ ਇਸ ਵੇਲੇ ਨੈਸ਼ਨਲ ਲੈਵਲ ਦੇ ਵੀ ਜਿਹੜੇ ਆ ਉਹ ਲਾਜ਼ ਦੇ ਡਰਾਫਟ ਇਸ ਵੇਲੇ ਕਾਂਗਰਸ ਵੀ ਪਏ ਆ, ਜਿਹੜੇ ਉਹ 'ਚ ਐਂਟੀ ਸਿੱਖ ਹੇਟ ਵਾਲਾ ਵੀ ਆ, ਪਰ ਟੀ ਐਨ ਆਰ ਦੇ ਵੀ ਹੈਗੇ ਆ, ਪਰ ਉਹ ਇੰਨੇ ਇਫੈਕਟਿਵ ਨਹੀਂ।
ਹੂੰ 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 ਔਖਾ ਹੋ ਜਾਣਾ। ਹੂੰ ਐਂਟੀ ਸਿੱਖ ਹੇਟ ਵਾਲਾ ਵੀ ਇੱਕ ਉਹਦੀ ਚਰਚਾ ਚੱਲ ਰਹੀ ਆ। ਹੂੰ ਹਾਂਜੀ, ਟੀ ਐਨ ਆਰ।
ਹੁਣ ਜਿਹੜਾ California ਦੀ ਲੈਜਿਸਲੇਸ਼ਨ ਦਾ ਵਾ, ਉਹ ਦੀ ਲੈਜਿਸਲੇਚਰ ਦਾ ਵਾ ਲਾਅ, ਉਹ ਬਹੁਤ ਇਫੈਕਟਿਵ ਆ, ਔਰ ਮੈਨੂੰ ਆਸ ਹੈ ਜੋ ਪਾਸ ਹੁੰਦਾ ਤੇ ਕੱਲ੍ਹ ਨੂੰ ਉਹਨੂੰ ਮੁੱਖ ਆਧਾਰ ਬਣਾ ਕੇ ਕਾਂਗਰਸ ਵੀ ਅਗਰ ਉੱਤੇ ਕਾਨੂੰਨ ਸਾਜ਼ੀ ਕਰੇ ਤਾਂ ਬਹੁਤ ਜ਼ਿਆਦਾ ਇਫੈਕਟਿਵ ਹੋਏਗਾ।
ਹੂੰ ਹੂੰ
ਉਹ 'ਚ ਤੁਹਾਨੂੰ ਪਤਾ ਬੀਬੀ ਜਸਮੀਤ kaur ਬੈਂਸ, ਉਹ ਪਹਿਲੀ ਸਿੱਖ ਬੀਬੀ ਜਿਹੜੀ ਅਸੈਂਬਲੀ ਮੈਂਬਰ ਬਣੇ ਆ, ਔਰ ਉਹਨਾਂ ਨੇ ਇੱਥੇ ਬਹੁਤ ਪਹਿਰਾ ਦਿੱਤਾ ਵਾ।
ਜੀ, ਅਸੈਂਬਲੀ ਮੈਂਬਰ ਬਣੀ। ਹੂੰ
ਉਹ ਖੁਦ ਵੀ ਉਹਨਾਂ ਨੂੰ ਟੀ ਐਨ ਆਰ ਦਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ ਔਰ ਉਹਨਾਂ ਨੂੰ ਇਸ ਪੂਰੇ ਦੁਖਾਂਤ ਦਾ ਪਤਾ ਵਾ।
ਹੂੰ ਸੋ ਡਾਕਟਰ ਚੀਮਾ, ਬਹੁਤ ਵਧੀਆ ਲੱਗਾ ਤੁਸੀਂ ਗੱਲਬਾਤ ਕੀਤੀ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਤੁਸੀਂ ਆਏ। ਅੱਜ ਦੀ ਇਹ ਜਿਹੜੀ ਲੌਬਿੰਗ ਆ, ਨੌਜਵਾਨਾਂ ਨੂੰ ਜਦੋਂ ਹੁਣ ਇਹ ਲੌਬਿੰਗ ਕਰਦੇ ਦੇਖਦੇ ਆ ਤੇ ਮਨ ਖੁਸ਼ ਹੁੰਦਾ।
ਬਹੁਤ ਜੀ, ਮੈਂ ਤਾਂ ਤੁਹਾਨੂੰ ਪਤਾ ਆਪਣੀ ਪਿਛਲੇ ਕਈ ਸਾਲਾਂ ਤੋਂ ਜਿਹੜੇ ਵੀ ਸਮਾਗਮ ਹੈ ਉਹ 'ਚ ਇਹੀ ਕਹਿੰਦਾ ਸੀ ਕਿ ਜਿਹੜੀ ਸਾਡੀ ਪੁਰਾਣੀ ਨਸਲ ਹੈ ਉਹਨਾਂ ਨੂੰ ਨੌਜਵਾਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਕਿਉਂਕਿ they are the future.
ਹੂੰ
ਦੂਸਰੇ ਬੱਚੇ ਇੱਥੇ ਪੈਦਾ ਹੋਏ ਆ, they should have the sense of pride and belonging to United States, ਔਰ ਇਹਨਾਂ ਨੂੰ ਅੱਜ ਕੰਮ ਸਿੱਖਣਾ ਚਾਹੀਦਾ।
ਹੂੰ
ਜਿਹੜੀ ਸਾਡਾ ਪੁਰਾਣਾ ਸਾਡਾ ਸਾਡੇ ਬਜ਼ੁਰਗ ਸੀਗੇ, ਇਹਨਾਂ ਨੇ ਬਹੁਤ ਵਧੀਆ ਕੰਟਰੀਬਿਊਸ਼ਨ ਕੀਤੀ ਆ। ਇਹਨਾਂ ਨੇ ਵਿਚਾਰਿਆਂ ਨੇ ਆਪਣੇ ਰਿਸੋਰਸਿਸ ਲਾਏ ਆ, ਆਪਣੇ ਬਿਜ਼ਨੈਸਿਸ ਦੇ ਵਿੱਚੋਂ ਰਿਸੋਰਸਿਸ ਕੱਢ ਕੇ ਇੱਥੇ ਇਨਵੈਸਟ ਕੀਤੇ ਆ। ਜਿਸ ਤਰ੍ਹਾਂ ਡਾਕਟਰ ਪ੍ਰੀਤਪਾਲ ਸਿੰਘ ਨੇ, ਉਹਨਾਂ ਦੀ ਫੈਮਿਲੀ ਆ, ਉਹਨਾਂ ਦੇਖੋ ਕਿੰਨੀ ਇਨਵੈਸਟਮੈਂਟ ਕੀਤੀ ਆ ਸਿਰਫ ਕੌਮੀ ਕੌਮੀ ਕਾਜ਼ ਲਈ।
ਹੂੰ ਹੂੰ
ਹੋਰ ਬਹੁਤ ਸਾਰੇ ਸਿੰਘਾਂ ਦੀ ਕੰਟਰੀਬਿਊਸ਼ਨ, ਪਰ ਹੁਣ ਨੌਜਵਾਨਾਂ ਨੂੰ ਜ਼ਰੂਰਤ ਹੈ ਕਿ ਇਹ ਅੱਗੇ ਆਉਣ, ਕਿਉਂਕਿ ਇਹਨਾਂ ਨੇ ਕੱਲ੍ਹ ਨੂੰ ਸਾਂਭਣਾ ਹੈ ਇਸ ਸਾਰੇ ਕੰਮ ਨੂੰ।
ਹੂੰ
ਤੁਸੀਂ ਦੇਖਿਆ ਕਿ ਇੱਥੇ ਹੋਰ ਜਿਹੜੀਆਂ ਕਮਿਊਨਿਟੀਆਂ ਵਾ, ਜਿਸ ਤਰ੍ਹਾਂ ਜੂਇਸ਼ ਕਮਿਊਨਿਟੀ ਆ ਔਰ ਹਿੰਦੂ ਕਮਿਊਨਿਟੀ ਆ, ਜਿਸ ਤਰ੍ਹਾਂ ਉਹਨਾਂ ਦੀ ਨਾ ਸਿਰਫ ਇੱਥੇ ਲੌਬਿੰਗ ਆ, ਬਲਕਿ ਤੁਸੀਂ ਕਾਂਗਰਸਮੈਨ ਜਿਹਦੇ ਦਫ਼ਤਰ ਟੁਰ ਜਾਓ ਜਾਂ ਸੈਨੇਟਰ ਦੇ, ਉਹਦੇ 'ਚ ਕੋਈ ਨਾ ਕੋਈ ਉਸ ਕਮਿਊਨਿਟੀ ਦਾ ਬੱਚਾ ਜਾਂ ਅਪ੍ਰੈਂਟਿਸਸ਼ਿਪ ਜਾਂ ਇੰਟਰਨਸ਼ਿਪ ਕਰ ਰਿਹਾ ਹੁੰਦਾ, ਔਰ ਉਹੀ ਬਾਅਦ 'ਚ ਉਹਨਾਂ ਦੇ ਲੈਜਿਸਲੇਟਿਵ ਡਾਇਰੈਕਟਰ ਬਣਦੇ ਆ।
ਜੀ, ਫਿੱਟ ਆ। ਐਗਜ਼ੈਕਟ।
ਉਹਦੇ 'ਚ ਅਸੀਂ ਅਸੀਂ ਇਹ ਨਹੀਂ ਕਹਿੰਦੇ ਮਾੜੀ ਗੱਲ ਆ, ਉਹਨਾਂ ਨੂੰ ਆਪਾਂ ਉੱਥੋਂ ਕਢਾ ਤੇ ਸਕਦੇ ਨਹੀਂ। ਔਰ ਜਦੋਂ ਵੀ ਜਦੋਂ ਵੀ ਤੁਹਾਡੇ ਸਿੱਖ ਮੁੱਦੇ ਜਾਂਦੇ ਆ ਉੱਥੇ, ਤੇ ਜਿਹੜਾ ਦੂਸਰੀ ਕਮਿਊਨਿਟੀ ਦਾ ਕੋਈ ਬੰਦਾ ਕਿਸੇ ਵੀ ਕਾਂਗਰਸਮੈਨ ਜਾਂ ਸੈਨੇਟਰ ਦੇ ਦਫ਼ਤਰ 'ਚ ਹੁੰਦਾ ਵਾ, ਉਹ ਉਸ ਚੀਜ਼ ਨੂੰ ਬਲੌਕ ਕਰ ਦਿੰਦਾ ਵਾ, ਸਾਡੀ ਗੱਲ ਉੱਥੇ ਰੁਕ ਜਾਂਦੀ ਹੈ।
ਆਪਾਂ ਆਪਣੇ ਪੈਰਲਲ ਹੀ ਲਿਆ ਸਕਦੇ। ਹੂੰ
ਸੋ ਉਹਦਾ ਮੁਕਾਬਲਾ ਕਰਨ ਦਾ ਇਹੀ ਤਰੀਕਾ ਕਿ ਇਹਨਾਂ ਨੌਜਵਾਨ ਬੱਚਿਆਂ ਨੂੰ ਅਸੀਂ ਟ੍ਰੇਨ ਕਰੀਏ ਕਿ ਇਹ ਵੀ ਇਹਨਾਂ ਗਲਿਆਰਿਆਂ 'ਚ ਆਉਣ, ਇੱਥੇ ਅਪ੍ਰੈਂਟਿਸਸ਼ਿਪ ਇੰਟਰਨਸ਼ਿਪ ਕਰਨ। ਔਰ ਸਿਮਿਲਰ ਸਿਚੁਏਸ਼ਨ ਮੈਂ ਦੇਖਿਆ ਆਸਟ੍ਰੇਲੀਆ 'ਚ ਵੀ ਇੱਦਾਂ ਵਾ।
ਠੀਕ ਹੈ।
ਆਸਟ੍ਰੇਲੀਆ ਦੇ ਹਰ ਸੈਨੇਟਰ, ਮੈਂਬਰ ਪਾਰਲੀਮੈਂਟ ਦਫ਼ਤਰ 'ਚ ਵੀ ਕੋਈ ਨਾ ਕੋਈ ਭਾਰਤ ਮੂਲ ਦੇ ਬੰਦੇ ਹੈਗੇ ਆ, ਉਹਨਾਂ ਦੀ ਇੱਕ ਪੂਰੀ ਸਟ੍ਰੈਟਜੀ ਆ, ਉੱਥੇ ਫਿੱਟ ਕੀਤੇ।
ਉਹਨਾਂ ਨੇ ਫਿੱਟ ਕੀਤੇ ਹੋਏ ਆ ਹਰ ਪਾਸੇ।
ਜਦੋਂ ਵੀ ਕੋਈ ਸਾਡੀ ਜਥੇਬੰਦੀ, ਕੋਈ ਸਾਡੇ ਬੰਦੇ ਸਿੱਖ ਕਾਜ਼ ਨੂੰ ਲੈ ਕੇ ਈਮੇਲ ਕਰਦੇ ਜਾਂ ਕੁਛ, ਤੇ ਉਹ ਜਿਹੜੇ ਇੱਥੇ ਜਿਹੜੇ ਮੈਂਬਰ ਪਾਰਲੀਮੈਂਟ ਇੱਥੇ ਦੇ ਜਾਂ ਉੱਥੇ ਤੱਕ, ਉਹਨਾਂ ਤੱਕ ਪਹੁੰਚਣ ਹੀ ਨਹੀਂ ਦਿੱਤੀ ਜਾਂਦੀ, ਉੱਥੇ ਹੀ ਰੋਕ ਲਿਆ ਜਾਂਦਾ। ਉਹਨੂੰ ਇਫੈਕਟਿਵਲੀ ਕਾਊਂਟਰ ਕਰਨ ਦਾ ਇਹੀ ਤਰੀਕਾ ਵਾ ਕਿ ਨੌਜਵਾਨ ਨਸਲ ਨੂੰ ਅਸੀਂ ਜਿਹੜਾ ਵਾ ਇਹਨਾਂ ਗਲਿਆਰਿਆਂ 'ਚ ਲਿਆਈਏ, ਇਹਨਾਂ ਨੂੰ ਲੌਬਿੰਗ ਸਿਖਾਈਏ, ਇਹ ਇੱਥੇ ਅਪ੍ਰੈਂਟਿਸਸ਼ਿਪ, ਇੰਟਰਨਸ਼ਿਪ ਕਰਨ। ਮੈਂ ਇੱਕ ਬੇਨਤੀ ਕਰਦਾ ਜਾਵਾਂ, ਕਿਉਂਕਿ ਲੋਕ ਤੁਹਾਡੇ ਟੀਵੀ ਤੇ Radio ਨੂੰ ਬਹੁਤ ਸੁਣਦੇ ਆ।
ਜ਼ਰੂਰ।
ਦੇਖੋ, ਸਿਰਫ ਚੰਗਾ ਖਾਣਾ, ਚੰਗੇ ਘਰ ਬਣਾ ਲੈਣੇ, ਚੰਗੇ ਬਿਜ਼ਨਸ ਹੋਣੇ, ਇਹ ਵਧੀਆ ਗੱਲ ਆ, ਪਰ ਕਿਸੇ ਵੀ ਕਮਿਊਨਿਟੀ ਦੀ ਤਰੱਕੀ ਲਈ ਲੋੜ ਆ ਵੀ ਉੱਥੇ ਦੇ ਲੋਕ ਜ਼ਿਆਦਾ ਤੋਂ ਜ਼ਿਆਦਾ ਪੋਲੀਟੀਕਲ ਲੌਬਿੰਗ ਦਾ ਕੰਮ ਕਰਨ। ਹੁਣ ਆਪਣੀ ਅਪਰੋਚ ਹੀ ਹੁੰਦੀ ਆ ਵੀ ਚਲੋ ਜੇ ਸਾਡੇ ਬੱਚੇ ਆ, ਕੋਈ ਡਾਕਟਰ ਬਣ ਜਾਏ, ਕੋਈ ਇੰਜੀਨੀਅਰ ਬਣ ਜਾਏ, ਕੋਈ ਜਿਹੜਾ ਵਾ ਆਪਣੇ ਪਿਤਾ ਦਾ ਟਰੱਕਿੰਗ ਦਾ ਕਾਰੋਬਾਰ ਸਾਂਭ ਲੇ, ਕੋਈ ਗੈਸ ਸਟੇਸ਼ਨ ਸਾਂਭ ਲੇ, ਵਿਚ is good.
ਹੂੰ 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 ਹੂੰ
ਆਪਣੀ ਦੇਖੋ, ਜਿਹੜੇ ਬੰਦੇ ਮਾਰ ਕੁੱਟ ਖਾ ਕੇ ਆਏ ਆ, ਇੱਕ ਇੱਥੇ ਆ ਕੇ ਉਹਨਾਂ ਦਾ ਸੈਟਲ ਹੋਣਾ ਬਹੁਤ ਅੱਗੇ ਗੁਰੂ ਸਾਹਿਬ ਦਾ ਕਰਿਸ਼ਮਾ ਸੀ। ਪਰ ਹੁਣ ਸਾਨੂੰ ਨੈਕਸਟ ਲੈਵਲ 'ਤੇ ਜਾਣਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਸਿਰਫ ਆਪਣੇ ਜਿਹੜੇ ਟਿਪੀਕਲ ਬਿਜ਼ਨਸਿਸ ਆ, ਉਹਨਾਂ ਤੋਂ ਬਾਹਰ ਕੱਢ ਕੇ ਜਿਹੜਾ ਵਾ ਪੋਲੀਟੀਕਲ ਲੌਬਿੰਗ ਵਾਲੇ ਪਾਸੇ ਲਾਈਏ। ਬੇਸ਼ੱਕ ਉਹ ਕੋਈ ਵੀ ਕਾਰੋਬਾਰ ਕਰਨ, ਪਰ ਉਹਨਾਂ ਦੇ ਦਿਲ 'ਚ ਇਹ ਜਜ਼ਬਾ ਪੈਦਾ ਕਰੀਏ ਕਿ ਉਹ ਆ ਕੇ ਆਪਣੀ ਕੌਮ ਦਾ ਇੱਥੇ ਕੰਮ ਕਰਨ।
ਹੂੰ ਹੂੰ
ਔਰ ਉਹਦੇ ਵਾਸਤੇ ਜਿਹੜੀਆਂ ਸੰਸਥਾਵਾਂ ਪਿਛਲੇ ਸਮੇਂ 'ਚ ਬਣੀਆਂ ਵਾ, ਜਿਸ ਤਰ੍ਹਾਂ ਅਮਰੀਕਨ ਸਿੱਖ ਕਾਕਸ ਆ, ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਆ, ਹੋਰ ਸੰਸਥਾਵਾਂ ਵਾ, ਉਹਨਾਂ ਨਾਲ ਸੰਪਰਕ ਕਰਨ ਤਾਂ ਕਿ ਉਹਨਾਂ ਨੂੰ ਇੱਥੇ ਐਡਜਸਟ ਕਰਾਇਆ ਜਾ ਸਕੇ ਬੱਚਿਆਂ ਨੂੰ।
ਜੀ, ਸੋ ਬਹੁਤ ਬਹੁਤ ਧੰਨਵਾਦ ਡਾਕਟਰ ਚੀਮਾ, ਬੜੀ ਮਿਹਰਬਾਨੀ ਗੱਲਬਾਤ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ।
ਮਿਲਦੇ ਹਾਂ ਅਗਲੀ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।